ਹਾਂਜੀ ਦੋਸਤੋ, baba property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਕੋਠੀ ਬਹੁਤ ਹੀ ਵਧੀਆ ਦਿਖਾਉਣ ਜਾ ਰਹੇ ਹਾਂ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ, ਪਾੜਾ ਸਿੰਘ ਚੌਂਕ ਦੇ ਨੇੜੇ moga ਸ਼ਹਿਰ ਆ। ਸੋ ਕੋਠੀ ਵੇਖਣ ਤੋਂ ਪਹਿਲਾਂ ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਇਸ ਕੋਠੀ ਨੂੰ ਜਾਣ ਵਾਲੀ ਜਿਹੜੀ ਗਲੀ ਆ, ਸੜਕ ਆ, ਉਹ 24 ਫੁੱਟ ਚੌੜੀ ਆ। ਲਗਭਗ 8.5 ਮਰਲਿਆਂ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। 7-8 ਸਾਲ ਹੀ ਹੋਇਆ ਇਸ ਕੋਠੀ ਨੂੰ ਬਣੇ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਪੋਰਚ ਹੈਗਾ, ਚਾਹੇ ਆਪਾਂ ਦੋ ਵੱਡੀਆਂ ਗੱਡੀਆਂ ਬੜੇ ਆਰਾਮਦਾਰੀ ਨਾਲ ਲੱਗ ਸਕਦੀਆਂ, ਤਿੰਨ ਚਾਰ ਜਿਹੜੇ ਆ ਟੂ ਵੀਲਰ ਆ ਉਹ ਵੀ ਲੱਗ ਸਕਦੇ ਆ। ਸੋ ਇਹ ਹੈ ਐਂਟਰੀ ਗੇਟ, ਪਰ ਉਸ ਤੋਂ ਪਹਿਲਾਂ ਆਪਾਂ ਦੇਖਾਂਗੇ ਕੋਠੀ ਦੇ ਨਾਲ ਛੱਡੀ ਹੋਈ ਜਗ੍ਹਾ, ਬੈਕ ਸਾਈਡ ਤੇ ਜਗ੍ਹਾ, ਇਹ ਵਾਸ਼ਿੰਗ ਏਰੀਆ ਬਣਾਇਆ ਹੋਇਆ ਔਰ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਜਿਹੜਾ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸ਼ਾਨਦਾਰ ਕੋਠੀ ਹੈ। ਅਗਲੇ ਪਾਸੇ ਸ਼ੈੱਡ ਜਿਹੜਾ ਪਾਇਆ ਹੋਇਆ ਤਾਂ ਕਿ ਦੋ ਗੱਡੀਆਂ ਜਦੋਂ ਖੜ੍ਹਦੀਆਂ ਸੀ ਤਾਂ ਬਾਰਿਸ਼ ਦੇ ਨਾਲ ਖਰਾਬ ਹੋ ਜਾਂਦੀਆਂ ਸੀ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ। ਆਪਾਂ ਇਸ ਵੇਲੇ ਹੈਗੇ ਹਾਂ ਜੀ ਲੋਬੀ ਦੇ ਵਿੱਚ। ਇੱਕ ਝਾਤ ਜਿਹੜੀ ਤੁਸੀਂ ਆ ਲੋਬੀ ਵਿੱਚ ਖੜ੍ਹ ਕੇ ਮਾਰ ਸਕਦੇ ਹੋ। ਕੋਠੀ ਸਾਰੀ ਜਿਹੜੀ ਹੈ ਹਵਾਦਾਰ ਆ, ਰੋਸ਼ਨੀਦਾਰ ਆ ਤੇ ਬਹੁਤ ਸੋਹਣਾ ਜਿਹੜਾ ਕੰਮ ਹੋਇਆ ਵੀ ਆ। ਕਬਰਡ ਦੀ ਗੱਲ ਕਰੀਏ ਰਸੋਈ ਦੇ ਵਿੱਚ ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਬਣੀ ਹੋਈ ਹੈ ਇਹ ਕੋਠੀ, ਕੋਰਨਰ ਵਿੰਡੋ ਦਿੱਤੀ ਹੋਈ ਹੈ। ਤੇ ਆਜੋ ਦੇਖਦੇ ਹਾਂ ਫਿਰ ਆਪਾਂ ਫਸਟ ਬੈੱਡਰੂਮ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਹੈਗੇ ਆ, ਦੋ ਬੈੱਡਰੂਮ ਉੱਪਰ ਬਣੇ ਹੋਏ ਆ। ਟੋਟਲ 4 ਬੈੱਡਰੂਮ ਆ ਇਸ ਕੋਠੀ ਦੇ ਵਿੱਚ। ਸੋ ਇਹ ਫਸਟ ਬੈੱਡਰੂਮ, ਵਾਲਪੇਪਰ ਦਾ ਕੰਮ ਜਿਹੜਾ ਹੋਇਆ ਵੀ ਹੈ ਔਰ ਸੇਫਟੀ ਡੋਰ ਜਿਹੜਾ ਬੈਕ ਸਾਈਡ ਤੇ ਦਿੱਤਾ ਹੋਇਆ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਰੋਸ਼ਨੀ ਵਾਸਤੇ, ਹਵਾ ਵਾਸਤੇ ਵੀ ਬਹੁਤ ਵਧੀਆ ਇਹ ਗੇਟ ਆ। ਸੋ ਆਜੋ ਦੇਖਦੇ ਹਾਂ ਫਿਰ ਵਾਸ਼ਰੂਮ। ਸੋ ਦੋਨਾਂ ਕਮਰਿਆਂ ਦੇ ਵਿਚਾਲੇ ਇਹ ਵਾਸ਼ਰੂਮ ਦਿੱਤਾ ਹੋਇਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਹੈਗਾ ਔਰ ਰੋਸ਼ਨੀ ਤਾਂ ਤੁਹਾਨੂੰ ਦੇਖ ਹੀ ਰਹੀ ਹੈ। ਤੇ ਇਹ ਹੈਗਾ ਜੀ ਦੂਸਰਾ ਬੈੱਡਰੂਮ। ਆਜੋ ਦੇਖਦੇ ਹਾਂ ਦੂਸਰਾ ਬੈੱਡਰੂਮ ਵੀ। ਔਰ ਦੂਸਰਾ ਬੈੱਡਰੂਮ ਵੀ ਕਾਫੀ ਖੁੱਲ੍ਹਾ ਡੁੱਲਾ, ਬੜੀ ਸਾਫ਼ ਸੁਥਰੀ ਜਿਹੜੀ ਆ ਕੋਠੀ ਹੈਗੀ ਹੈ। ਕਬਰਡ ਦਾ ਕੰਮ ਵੀ ਹੋਇਆ ਵੀ ਆ ਔਰ ਪੂਰੀ ਕੋਠੀ ਦੇ ਵਿੱਚ ਜਿਵੇਂ ਦੱਸਿਆ ਸੀਗਾ ਪੱਥਰ ਦਾ ਕੰਮ ਹੋਇਆ ਵੀ ਆ, ਡੋਰ ਵਿੰਡੋ ਬਹੁਤ ਵਧੀਆ ਲੱਗੇ ਹੋਏ ਆ ਔਰ ਨਹੀਂ ਨਾਲ ਜਿਹੜਾ ਸਟੋਰ ਦਿੱਤਾ ਹੋਇਆ ਔਰ ਸਟੋਰ ਦੇ ਵਿੱਚ ਵੀ ਵਿੰਡੋ ਜਿਹੜੀ ਆ ਦਿੱਤੀ ਹੋਈ ਆ ਰੋਸ਼ਨੀ ਵਾਸਤੇ। ਜਿਵੇਂ ਆਪਾਂ ਸਭ ਤੋਂ ਪਹਿਲਾਂ ਬੈਕ ਸਾਈਡ ਤੇ ਜਿਹੜੀ ਆ ਜਗ੍ਹਾ ਛੱਡੀ ਹੋਈ ਸੀ ਉਹ ਦੇਖੀ। ਤੇ ਦੋ ਬੈੱਡਰੂਮ ਦੇਖਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਹੁਣ ਡਰਾਇੰਗ ਰੂਮ ਦੇ ਵਿੱਚ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਡਰਾਇੰਗ ਰੂਮ।
ਸੋ ਕੋਠੀ ਦੀ ਜੇਕਰ ਆਪਾਂ ਗੱਲ ਕਰੀਏ ਰੇਟ ਦੀ, ਤਾਂ 45 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। 45 ਲੱਖ ਰੁਪਈਆ ਡਿਮਾਂਡ ਹੈ। ਲਗਭਗ 8.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਔਰ ਆਸੇ-ਪਾਸੇ ਦੀ ਰਿਹਾਇਸ਼ ਜਿਹੜੀ ਆ ਬਹੁਤ ਹੀ ਸੋਹਣੀ ਹੈ, ਬਹੁਤ ਸੋਹਣੀਆਂ ਕੋਠੀਆਂ ਆਸੇ-ਪਾਸੇ। ਔਰ ਇਸ ਵੇਲੇ ਆਪਾਂ ਹੈਗੇ ਹਾਂ ਡਰਾਇੰਗ ਰੂਮ ਦੇ ਵਿੱਚ। ਕਾਫੀ ਵੱਡੀ ਜਿਹੜੀ ਆ ਵਿੰਡੋ ਰੋਸ਼ਨੀ ਵਾਸਤੇ ਦਿੱਤੀ ਹੋਈ ਹੈ, ਉਹ ਕਾਫੀ ਖੂਬਸੂਰਤ ਵੀ ਲੱਗਦੀ ਹੈ, ਘਰ ਦੀ ਸ਼ਾਨ ਨੂੰ ਵਧਾਉਂਦੀ ਹੈ। ਆਪਾਂ ਇੱਕ ਵਾਰੀ ਫਿਰ ਤੋਂ ਲੌਬੀ ਦੇ ਵਿੱਚ ਆ ਤੇ ਆਜੋ ਇਸ ਘਰ ਦਾ ਦੇਖਦੇ ਹਾਂ ਪੂਜਾ ਰੂਮ। ਸੋ ਇਹ ਹੈਗਾ ਜੀ ਬਾਬਿਆਂ ਦਾ ਕਮਰਾ। ਦਿਸ਼ਾ ਇਸ ਕੋਠੀ ਦੀ ਜਿਹੜੀ ਆ ਚੜ੍ਹਦੇ ਵੱਲ ਮੂੰਹ ਹੈਗਾ, ਨਕਸ਼ਾ ਪਾਸ ਆ। ਔਰ ਜੇਕਰ ਇਸ ਘਰ ਦੇ ਆਪਾਂ ਇਸ ਕੋਠੀ ਦੀ ਫਰੰਟ ਦੀ ਗੱਲ ਕਰੀਏ ਤਾਂ 33 ਫੁੱਟ ਜਿਹੜਾ ਇਸ ਕੋਠੀ ਦਾ ਫਰੰਟ ਹੈਗਾ। ਲਗਭਗ 8.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਆਪਾਂ ਪਹੁੰਚ ਚੁੱਕੇ ਹਾਂ ਫਸਟ ਫਲੋਰ ਤੇ। ਸੋ ਪੌੜੀਆਂ ਦੇਖ ਸਕਦੇ ਹੋ ਤੇ ਇੱਥੋਂ ਲੌਬੀ ਦੇਖ ਸਕਦੇ ਹਾਂ। ਤੇ ਆਜੋ ਆਪਾਂ ਦੇਖਦੇ ਹਾਂ ਉੱਪਰ ਬਣਿਆ ਹੋਇਆ first bedroom. So first floor ਤੇ ਇਹ ਬੈੱਡਰੂਮ ਜਿਹੜਾ ਬਣਿਆ ਹੋਇਆ, LED panel ਦਿੱਤਾ ਹੋਇਆ, ਨਾਲ ਜਿਹੜਾ ਵਾਸ਼ਰੂਮ ਆ ਅਟੈਚ ਹੈਗਾ, ਤੁਸੀਂ ਦੇਖ ਸਕਦੇ ਹੋ। ਆਜੋ ਫਿਰ ਦੇਖਦੇ ਹਾਂ ਵਾਸ਼ਰੂਮ ਵੀ। ਔਰ ਕਾਫੀ ਵਧੀਆ ਸ਼ੀਟਸ, ਵਾਸ਼ ਬੇਸਿਨ, ਟੂਟੀਆਂ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਆ। ਸੋ ਫਸਟ ਬੈੱਡਰੂਮ ਦੇ ਨਾਲ ਵੀ ਉੱਪਰ ਜਿਹੜਾ ਸਟੋਰ ਉਹ ਦਿੱਤਾ ਹੋਇਆ, ਜਿਵੇਂ ਆਪਾਂ ਥੱਲੇ ਦੇਖਿਆ ਸੀ ਸਟੋਰ, ਬਿਲਕੁਲ ਉਸੇ ਤਰ੍ਹਾਂ ਹੀ ਜਿਹੜਾ ਉੱਪਰ ਸਟੋਰ ਦਿੱਤਾ ਹੋਇਆ। ਔਰ ਸਾਰੀ ਕੋਠੀ ਜਿਹੜੀ ਹੈ ਵਧੀਆ, ਥੋੜ੍ਹੀ ਬਹੁਤੀ ਲੈਂਟਰ ਨੂੰ ਸਲਾਬ ਆ ਗਈ ਸੀ, ਉਹ ਬਾਈ ਜੀ ਹੋਰਾਂ ਨੇ ਦੱਸਿਆ, ਔਰ ਉਹਦਾ ਕੰਮ ਜਿਹੜਾ ਉਹਨਾਂ ਨੇ ਕਰਵਾਤਾ। ਸੋ ਇਹ ਹੈਗਾ ਜੀ ਦੂਸਰਾ ਬੈੱਡਰੂਮ, ਘਰ ਦਾ ਹੀ ਜਿੰਮ ਤਰ੍ਹਾਂ ਜਿਹੜਾ ਬਣਾਇਆ ਹੋਇਆ ਔਰ ਕਾਫੀ ਖੂਬਸੂਰਤ ਜਿਹੜੀ ਆ ਇਹ ਕੋਠੀ ਹੈਗੀ ਹੈ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਔਰ ਹੋਰ ਵੀ ਜਾਣਕਾਰੀ ਜੇ ਲੈਣੀ ਹੋਵੇ ਤਾਂ ਵੀ ਤੁਸੀਂ ਹੋਰ ਜਾਣਕਾਰੀ ਜਿਹੜੀ ਆ ਉਹ ਲੈ ਸਕਦੇ ਹੋ। ਲਗਭਗ 8.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਚੜ੍ਹਦੇ ਵੱਲ ਮੂੰਹ ਹੈਗਾ, 24 ਫੁੱਟ ਗਲੀ ਹੈ, ਨਕਸ਼ਾ ਪਾਸ ਆ ਤੇ 45 ਲੱਖ ਰੁਪਏ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ ਜੀ, ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜਰੂਰ ਕਰ ਦਿਓ, ਫ੍ਰੀ ਆਫ ਕਾਸਟ ਆ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਐਡ ਆਪਾਂ ਤੁਹਾਡੇ ਫ੍ਰੀ 'ਚ ਕਰਾਂਗੇ। ਸੋ ਜਾਂਦੇ ਜਾਂਦੇ ਇੱਕ ਵਾਰੀ ਫਿਰ ਤੋਂ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ। ਸੋ BaBa property ਚੈਨਲ ਹੀ ਆ ਜਿਹੜਾ ਤੁਹਾਨੂੰ ਆਸੇ-ਪਾਸੇ ਦਾ ਏਰੀਆ, ਆਸੇ-ਪਾਸੇ ਦੇ ਘਰ ਆ ਜਿਹੜੇ ਉਹ ਦਿਖਾਉਂਦਾ ਰਹਿੰਦਾ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਲਦੇ ਹਾਂ ਅਗਲੀ ਵੀਡੀਓ।